$5 ਦੀ ਮੈਨੂੰ ਕੋਈ ਚੀਜ਼, ਟੀ-ਸ਼ਰਟ ਨਹੀਂ ਭੇਜੀ, 9 ਸਾਲ ਹੋ ਗਏ। Iphone ਭੇਜਦੀ ਸੀ, ਮੈਨੂੰ ਪੈਸੇ ਭੇਜਦੀ ਸੀ, ਤਾਂ ਉਹਦੇ ਫਸਟ ਤਾਂ ਮੈਂ ਹੀ ਹੋ ਸਕਦਾ ਸੀ। ਮੇਰੇ ਤੋਂ 4 ਸਾਲ ਮਿੰਨਤਾਂ ਕਰਾ ਕੇ ਫਸਟ ਆਪਦੇ ਮਾਂ ਔਰ ਬ੍ਰਦਰ ਨੂੰ ਲੈ ਕੇ ਜਾਂਦੀ ਹੈ। ਤੇ ਇਹ ਸੋਨੂੰ ਕੀ ਲੱਗਦਾ ਕੋਈ ਸੋਚੋ ਹੀ ਸਮਝੀ ਇਹਨਾਂ ਦੀ ਚਾਲ ਨਹੀਂ ਸੀਗੀ ਜੀ। ਮੈਂ ਕਾਲ ਜਦੋਂ ਮੈਂ ਕਰਦਾ ਸੀ, ਉਹ ਆਨਲਾਈਨ ਹੁੰਦੇ ਸੀ, ਮੇਰਾ ਫੋਨ ਨਹੀਂ ਸੀ ਚੱਕਦੇ। ਮੈਂ ਫਿਰ ਉਹਨਾਂ ਨੂੰ 10 ਕੁ ਮੈਸੇਜ ਕਰ ਦਿੰਦਾ, ਮੈਂ ਕਿਹਾ ਭਾਈ ਮੇਰਾ ਜਵਾਬ ਦੇ ਦਿਓ, ਤੁਸੀਂ ਮੈਨੂੰ ਜਵਾਬ ਕਹਿ ਦਿਓ ਵੀ ਮੈਂ ਬਿਜੀ ਹਾਂ ਤਾਂ ਮੈਂ ਉਹ ਨਹੀਂ ਕਰਦਾ। ਤੇ ਇਹਨੇ ਮੇਰਾ 20-20 ਦਿਨ ਦਾ ਮੈਸੇਜ ਦਾ ਫੋਨ ਦਾ ਜਵਾਬ ਹੀ ਨਹੀਂ ਸੀ ਦਿੰਦੇ ਮੈਸੇਜ ਦਾ।
ਮੈਸੇਜ ਕਹਿੰਦੇ ਉਲਟਾ ਮੈਂ ਤਾਂ ਮੁੰਡੇ ਨੂੰ ਪੈਸੇ ਭੇਜਦੀ ਰਹੀ ਹਾਂ ਪੰਜਾਬ।
ਮੈਨੂੰ ਜੇ ਪੈਸੇ ਭੇਜਦੇ ਹੁੰਦੇ ਤਾਂ ਫਿਰ ਮੈਂ ਅੱਜ ਬਾਹਰ ਹੀ ਬੈਠਾ ਹੁੰਦਾ ਜੀ।
ਹੂੰ
ਜੇ ਮੇਰੇ ਉਹਨੇ ਇੰਨੀ ਮੇਰੀ ਕੇਅਰ ਕਰੀ ਆ ਤਾਂ ਅੱਜ ਮੈਂ ਬਾਹਰ ਬੈਠਾ ਹੁੰਦਾ ਉਹਦੇ ਕੋਲ।
ਹੂੰ ਹੂੰ
ਮੈਨੂੰ 9 ਸਾਲ ਇੱਥੇ ਸੰਘਰਸ਼ ਕਰਨ ਦੀ ਕੀ ਲੋੜ ਸੀ?
ਹੂੰ।
ਜੇ ਉਹ ਮੈਨੂੰ ਇੰਨਾ ਹੀ ਪੈਸਾ ਭੇਜਦੀ ਸੀ ਤਾਂ ਮੈਂ ਉਹਦੇ ਕੋਲ ਬਾਹਰ ਬੈਠਾ ਹੁੰਦਾ।
ਉਹ ਤਾਂ ਕਹਿੰਦੇ ਜੀ ਮੁੰਡਾ ਕੰਮ ਹੀ ਨਹੀਂ ਕਰਦਾ ਕੋਈ, ਕਹਿੰਦੇ ਵਿਹਲਾ ਵਾ।
ਨਹੀਂ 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 ਵੀਰ ਜੀ, 7 ਸਾਲ ਹੋ ਗਏ ਮੈਨੂੰ ਫੈਕਟਰੀ 'ਚ ਕੰਮ ਕਰਦੇ ਨੂੰ। ਮੈਂ ਕਾਰ 'ਤੇ ਲੱਗਿਆ ਸੀ, 7000 'ਤੇ ਲੱਗਿਆ ਸੀ। ਮੇਰੀ ਹਰੇਕ ਸਾਲ ਇਹ 500 ਰੁਪਈਆ ਤਨਖਾਹ ਵਧਾ ਕੇ ਮਿਲਦੀ, ਅੱਜ ਮੈਨੂੰ 11,000 ਰੁਪਈਆ ਤਨਖਾਹ ਮਿਲਦੀ ਆ।
ਅੱਛਾ,
ਮੈਂ ਅੱਜ ਵੀ ਉੱਥੇ ਜੋਬ ਕਰ ਰਿਹਾ ਜੀ ਅੱਜ।
ਵਿਆਹ ਤੋਂ ਬਾਅਦ ਤੁਸੀਂ ਫਿਰ ਕੰਮ ਤੇ ਲੱਗੇ ਹੋ। ਅੱਛਾ, ਵਿਆਹ ਤੋਂ ਬਾਅਦ ਜਦੋਂ ਤੁਹਾਡੇ ਵਾਈਫ ਬਾਹਰ ਗਏ ਨੇ, ਵਿਦੇਸ਼ ਗਏ ਨੇ, ਉਸ ਤੋਂ ਬਾਅਦ ਕੁਝ ਮਹੀਨੇ ਹੋਇਆ ਕਿ ਇਦਾਂ ਕਿ ਉਹਨਾਂ ਨੇ ਖਰਚਾ ਭੇਜਿਆ ਹੋਵੇ?
ਹਾਂ, ਵਿਆਹ ਤੋਂ ਬਾਅਦ ਕੰਮ।
ਪਹਿਲਾਂ ਜਦੋਂ ਕੰਮ ਤੇ ਨਹੀਂ ਲੱਗੇ ਸੀ, ਕੁਝ ਸੀ ਇਦਾਂ ਦਾ ਸੀਨ ਉਦੋਂ?
ਨਹੀਂ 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 ਜੀ, ਇਹ ਕੁਛ ਨਹੀਂ ਹੋਇਆ ਸੀ। ਉਹਨੇ ਇੱਕ ਵਾਰੀ 5000 ਰੁਪਈਆ ਭੇਜਿਆ ਸੀ, ਉਹ ਇਸ ਲਈ ਭੇਜਿਆ ਵੀ ਮੇਰੀ ਪਹਿਲੀ ਕਮਾਈ ਆ, ਮੇਰੀ ਮਾਂ ਨੂੰ ਦੇ ਆਈ।
ਹੂੰ। ਅੱਛਾ ਜੀ,
ਹਾਂ, ਉਸ ਤੋਂ ਬਾਅਦ ਮੈਨੂੰ ਕੋਈ ਪੈਸਾ ਨਹੀਂ ਭੇਜਿਆ।
ਉਹ ਤੁਸੀਂ ਉਹਨਾਂ ਦੇ ਪੇਕੇ ਪਿੰਡ ਦੇ ਕੇ ਆਏ ਫਿਰ?
ਹਾਂ ਹਾਂ, ਪੇਕੇ ਪਿੰਡ ਦੇ ਕੇ ਆਇਆ ਸੀਗਾ ਜੀ।
ਹੂੰ
ਫਸਟ ਕਮਾਈ ਸੀਗੀ, ਮੈਨੂੰ ਕਹਿੰਦੀ ਤੂੰ ਡੱਬਾ ਚਾੜ੍ਹਦੀ ਜਿੱਥੇ ਵੀ ਉਹਨਾਂ ਨੇ ਸੁੱਖਿਆ ਹੋਊਗਾ।
ਹੂੰ।
ਉਸ ਤੋਂ ਬਾਅਦ ਉਹਨੇ $5 ਦੀ ਮੈਨੂੰ ਕੋਈ ਚੀਜ਼, ਟੀ-ਸ਼ਰਟ ਨਹੀਂ ਭੇਜੀ, 9 ਸਾਲ ਹੋ ਗਏ।
ਅੱਛਾ, ਤੁਸੀਂ ਟੀ-ਸ਼ਰਟ ਦਾ ਜ਼ਿਕਰ ਕੀਤਾ, ਇੰਟਰਵਿਊ ਦੇ ਵਿੱਚ ਨਾ ਉਹਨਾਂ ਨੇ ਇੱਕ Iphone ਦਾ ਜ਼ਿਕਰ ਕੀਤਾ, ਹਾਲਾਂਕਿ ਭੇਜਿਆ ਨਹੀਂ ਭੇਜਿਆ ਉਹ ਕਲੀਅਰ ਸ਼ਾਇਦ ਉਹਨਾਂ ਨੇ ਨਹੀਂ ਕੀਤਾ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਗਿਫਟ ਵੀ ਭੇਜੇ ਨੇ ਤੁਹਾਨੂੰ ਤੇ ਪੈਸੇ ਵੀ ਦਿੱਤੇ ਨੇ। ਪਹਿਲਾਂ ਫੋਨ ਮੈਂ ਦੇਖਣਾ ਚਾਹੁੰਦਾ, ਫੋਨ ਕਿਹੜਾ ਤੁਹਾਡੇ ਕੋਲ? ਫੋਨ ਦਿਖਾਓਗੇ
ਮੇਰੇ ਕੋਲ ਫੋਨ OnePlus ਦਾ ਵੀਰ ਜੀ, CE।
ਇੱਕ ਵਾਰੀ? ਕੈਮਰਾ ਮਾਰ ਕੇ ਮੈਂ ਕਹਿੰਦਾ ਜ਼ਰੂਰ ਫੋਨ ਦਿਖਾ ਦੇ।
ਮੈਂ ਕਵਰ ਖੋਲ ਕੇ ਦਿਖਾਉਣਾ।
ਬਿਲਕੁਲ, ਹਾਂਜੀ, ਬਿਲਕੁਲ।
OnePlus ਦਾ ਹੀ CE, 2 ਸਾਲ ਹੋ ਗਏ ਲਏ ਨੂੰ। ਪਹਿਲਾਂ ਇਸ ਤੋਂ ਪਹਿਲਾਂ ਮੇਰੇ ਕੋਲ ਸੀਗਾ ਜੀ ਇਹ ਜਿਹੜਾ ਦੇ ਕੇ ਗਏ ਸੀਗੇ, ਇਹ ਸੈਮਸੰਗ ਦਾ, ਮੇਰੀ ਮਾਸੀ ਨੇ ਭੇਜਿਆ ਸੀਗਾ, ਉਹ ਲੈ ਚਲਾਇਆ।
ਅੱਛਾ,
ਫਿਰ ਉਸ ਤੋਂ ਪਹਿਲਾਂ ਇਹ ਜਦੋਂ ਗਈ, ਇਹਦੇ ਕੋਲ ਸੋਨੀ ਦਾ ਫੋਨ ਹੁੰਦਾ ਸੀ, ਮੈਂ ਉਹ ਚਲਾਇਆ ਜੀ।
ਤੁਹਾਨੂੰ ਉਹਨਾਂ ਨੇ ਤਾਂ ਨਹੀਂ ਕੋਈ ਭੇਜਿਆ ਫੋਨ, Iphone ਜਾਂ ਕੋਈ ਹੋਰ ਕੋਈ ਫੋਨ ਭੇਜਿਆ ਹੋਵੇ?
ਨਹੀਂ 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 ਵੀਰ ਜੀ, ਜੇ ਮੈਨੂੰ ਇੰਨਾ ਕੁਛ ਭੇਜਦੀ ਤਾਂ ਮੈਂ ਅੱਜ ਉਹਦੇ ਕੋਲ ਬੈਠਾ ਹੁੰਦਾ।
ਹੂੰ
ਸਿਰਫ ਉਹ ਤਾਂ ਉਹਦੀਆਂ ਮੇਰੇ 'ਤੇ ਇਲਜ਼ਾਮ ਨੇ ਮੈਂ Iphone ਭੇਜਿਆ।
ਹੂੰ
ਤਾਂ ਜੇ ਉਹ Iphone ਇੰਨਾ ਮੇਰਾ ਪਿਆਰ ਕਰਦੀ ਤਾਂ ਮੇਰੇ ਆਪਦੀ ਮਾਂ ਤੋਂ ਬਾਅਦ ਜਦੋਂ ਮੈਂ SSP ਸਾਹਿਬ ਦੇ ਪੇਸ਼ ਹੋਇਆ, ਉਦੋਂ ਕਿਉਂ ਮੇਰੇ ਪੇਪਰ ਪਲਾਏ?
ਹੂੰ
ਜੇ ਮੈਨੂੰ Iphone ਭੇਜਦੀ ਸੀ, ਮੈਨੂੰ ਪੈਸੇ ਭੇਜਦੀ ਸੀ, ਤਾਂ ਉਹਦੇ ਫਸਟ ਤਾਂ ਮੈਂ ਹੀ ਹੋ ਸਕਦਾ ਸੀ।
ਹੂੰ
ਮੇਰੇ ਤੋਂ 4 ਸਾਲ ਮਿੰਨਤਾਂ ਕਰਾ ਕੇ ਫਸਟ ਆਪਦੇ ਮਾਂ ਔਰ ਬ੍ਰਦਰ ਨੂੰ ਲੈ ਕੇ ਜਾਂਦੀ ਹੈ।
ਹੂੰ।
ਤੇ ਇਹ ਸੋਨੂੰ ਕੀ ਲੱਗਦਾ ਕੋਈ ਸੋਚੋ ਹੀ ਸਮਝੀ ਇਹਨਾਂ ਦੀ ਚਾਲ ਨਹੀਂ ਸੀਗੀ ਜੀ। $5 ਦੀ ਮੈਨੂੰ ਕੋਈ ਚੀਜ਼, ਟੀ-ਸ਼ਰਟ ਨਹੀਂ ਭੇਜੀ, 9 ਸਾਲ ਹੋ ਗਏ।
Iphone ਭੇਜਦੀ ਸੀ, ਮੈਨੂੰ ਪੈਸੇ ਭੇਜਦੀ ਸੀ, ਤਾਂ ਉਹਦੇ ਫਸਟ ਤਾਂ ਮੈਂ ਹੀ ਹੋ ਸਕਦਾ ਸੀ। ਮੇਰੇ ਤੋਂ 4 ਸਾਲ ਮਿੰਨਤਾਂ ਕਰਾ ਕੇ ਫਸਟ ਆਪਦੇ ਮਾਂ ਔਰ ਬ੍ਰਦਰ ਨੂੰ ਲੈ ਕੇ ਜਾਂਦੀ ਹੈ। ਤੇ ਇਹ ਸੋਨੂੰ ਗਿੱਲਾ ਦੇ ਕੋਈ ਸੋਚੋ ਹੀ ਸਮਝੀ ਇਹਨਾਂ ਦੀ ਚਾਲ ਨਹੀਂ ਸੀਗੀ। ਮੈਂ ਕਾਲ ਜਦੋਂ ਮੈਂ ਕਰਦਾ ਸੀ, ਉਹ ਆਨਲਾਈਨ ਹੁੰਦੇ ਸੀ, ਮੇਰਾ ਫੋਨ ਨਹੀਂ ਸੀ ਚੱਕਦੇ। ਮੈਂ ਫਿਰ ਉਹਨਾਂ ਨੂੰ 10 ਕੁ ਮੈਸੇਜ ਕਰ ਦਿੰਦਾ, ਮੈਂ ਕਿਹਾ ਭਾਈ ਮੇਰਾ ਜਵਾਬ ਦੇ ਦਿਓ, ਤੁਸੀਂ ਮੈਨੂੰ ਜਵਾਬ ਕਹਿ ਦਿਓ ਵੀ ਮੈਂ ਬਿਜੀ ਹਾਂ ਤਾਂ ਮੈਂ ਉਹ ਨਹੀਂ ਕਰਦਾ। ਤੇ ਇਹਨੇ ਮੇਰਾ 20-20 ਦਿਨ ਦਾ ਮੈਸੇਜ ਦਾ ਫੋਨ ਦਾ ਜਵਾਬ ਹੀ ਨਹੀਂ ਸੀ ਦਿੰਦਾ ਮੈਸੇਜ ਦਾ।
ਮੈਸੇਜ ਕਹਿੰਦੇ ਉਲਟਾ ਮੈਂ ਤਾਂ ਮੁੰਡੇ ਨੂੰ ਪੈਸੇ ਭੇਜਦੀ ਰਹੀ ਹਾਂ ਪੰਜਾਬ।
ਮੈਨੂੰ ਜੇ ਪੈਸੇ ਭੇਜਦੇ ਹੁੰਦੇ ਤਾਂ ਫਿਰ ਮੈਂ ਅੱਜ ਬਾਹਰ ਹੀ ਬੈਠਾ ਹੁੰਦਾ ਜੀ।
ਹੂੰ
ਜੇ ਮੇਰੇ ਉਹਨੇ ਇੰਨੀ ਮੇਰੀ ਕੇਅਰ ਕਰੀ ਆ ਤਾਂ ਅੱਜ ਮੈਂ ਬਾਹਰ ਬੈਠਾ ਹੁੰਦਾ ਉਹਦੇ ਕੋਲ।
ਹੂੰ ਹੂੰ
ਮੈਨੂੰ 9 ਸਾਲ ਇੱਥੇ ਸੰਘਰਸ਼ ਕਰਨ ਦੀ ਕੀ ਲੋੜ ਸੀ?
ਹੂੰ।
ਜੇ ਉਹ ਮੈਨੂੰ ਇੰਨਾ ਹੀ ਪੈਸਾ ਭੇਜਦੀ ਸੀ ਤਾਂ ਮੈਂ ਉਹਦੇ ਕੋਲ ਬਾਹਰ ਬੈਠਾ ਹੁੰਦਾ।
ਉਹ ਤਾਂ ਕਹਿੰਦੇ ਜੀ ਮੁੰਡਾ ਕੰਮ ਹੀ ਨਹੀਂ ਕਰਦਾ ਕੋਈ, ਕਹਿੰਦੇ ਵਿਹਲਾ ਵਾ।
ਨਹੀਂ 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 ਵੀਰ ਜੀ, 7 ਸਾਲ ਹੋ ਗਏ ਮੈਨੂੰ ਫੈਕਟਰੀ 'ਚ ਕੰਮ ਕਰਦੇ ਨੂੰ। ਮੈਂ ਕਾਰ 'ਤੇ ਲੱਗਿਆ ਸੀ, 7000 'ਤੇ ਲੱਗਿਆ ਸੀ। ਮੇਰੀ ਹਰੇਕ ਸਾਲ ਇਹ 500 ਰੁਪਈਆ ਤਨਖਾਹ ਵਧਾ ਕੇ ਮਿਲਦੀ, ਅੱਜ ਮੈਨੂੰ 11,000 ਰੁਪਈਆ ਤਨਖਾਹ ਮਿਲਦੀ ਆ।
ਅੱਛਾ,
ਮੈਂ ਅੱਜ ਵੀ ਉੱਥੇ ਜੋਬ ਕਰ ਰਿਹਾ ਜੀ। ਅੱਜ ਹਾਂ, ਵਿਆਹ ਤੋਂ ਬਾਅਦ ਕੰਮ।
ਵਿਆਹ ਤੋਂ ਬਾਅਦ ਤੁਸੀਂ ਫਿਰ ਕੰਮ ਤੇ ਲੱਗੇ ਹੋ? ਅੱਛਾ, ਵਿਆਹ ਤੋਂ ਬਾਅਦ ਜਦੋਂ ਤੁਹਾਡੇ ਵਾਈਫ ਬਾਹਰ ਗਏ ਨੇ, ਵਿਦੇਸ਼ ਗਏ ਨੇ, ਉਸ ਤੋਂ ਬਾਅਦ ਕੁਝ ਮਹੀਨੇ ਹੋਇਆ ਕਿ ਇਦਾਂ ਕਿ ਉਹਨਾਂ ਨੇ ਖਰਚਾ ਭੇਜਿਆ ਹੋਵੇ? ਪਹਿਲਾਂ ਜਦੋਂ ਕੰਮ ਤੇ ਨਹੀਂ ਲੱਗੇ ਸੀ, ਕੁਝ ਸੀ ਇਦਾਂ ਦਾ ਸੀਨ ਉਦੋਂ?
ਨਹੀਂ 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 ਜੀ, ਇਹ ਕੁਛ ਨਹੀਂ ਹੋਇਆ ਸੀ। ਉਹਨੇ ਇੱਕ ਵਾਰੀ 5000 ਰੁਪਈਆ ਭੇਜਿਆ ਸੀ, ਉਹ ਇਸ ਲਈ ਭੇਜਿਆ ਵੀ ਮੇਰੀ ਪਹਿਲੀ ਕਮਾਈ ਆ, ਮੇਰੀ ਮਾਂ ਨੂੰ ਦੇ ਆਈ।
ਹੂੰ। ਅੱਛਾ ਜੀ,
ਹਾਂ, ਉਸ ਤੋਂ ਬਾਅਦ ਮੈਨੂੰ ਕੋਈ ਪੈਸਾ ਨਹੀਂ ਭੇਜਿਆ।
ਉਹ ਤੁਸੀਂ ਉਹਨਾਂ ਦੇ ਪੇਕੇ ਪਿੰਡ ਦੇ ਕੇ ਆਏ ਫਿਰ?
ਹਾਂ ਹਾਂ, ਪੇਕੇ ਪਿੰਡ ਦੇ ਕੇ ਆਇਆ ਸੀਗਾ ਜੀ।
ਹੂੰ
ਫਸਟ ਕਮਾਈ ਸੀਗੀ, ਮੈਨੂੰ ਕਹਿੰਦੀ ਤੂੰ ਡੱਬਾ ਚਾੜ੍ਹਦੀ ਜਿੱਥੇ ਵੀ ਉਹਨਾਂ ਨੇ ਸੁੱਖਿਆ ਹੋਊਗਾ।
ਹੂੰ।
ਉਸ ਤੋਂ ਬਾਅਦ ਉਹਨੇ $5 ਦੀ ਮੈਨੂੰ ਕੋਈ ਚੀਜ਼, ਟੀ-ਸ਼ਰਟ ਨਹੀਂ ਭੇਜੀ, 9 ਸਾਲ ਹੋ ਗਏ।
ਅੱਛਾ, ਤੁਸੀਂ ਟੀ-ਸ਼ਰਟ ਦਾ ਜ਼ਿਕਰ ਕੀਤਾ, ਇੰਟਰਵਿਊ ਦੇ ਵਿੱਚ ਨਾ ਉਹਨਾਂ ਨੇ ਇੱਕ Iphone ਦਾ ਜ਼ਿਕਰ ਕੀਤਾ, ਹਾਲਾਂਕਿ ਭੇਜਿਆ ਨਹੀਂ ਭੇਜਿਆ ਉਹ ਕਲੀਅਰ ਸ਼ਾਇਦ ਉਹਨਾਂ ਨੇ ਨਹੀਂ ਕੀਤਾ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਗਿਫਟ ਵੀ ਭੇਜੇ ਨੇ ਤੁਹਾਨੂੰ ਤੇ ਪੈਸੇ ਵੀ ਦਿੱਤੇ ਨੇ। ਪਹਿਲਾਂ ਫੋਨ ਮੈਂ ਦੇਖਣਾ ਚਾਹੁੰਦਾ, ਫੋਨ ਕਿਹੜਾ ਤੁਹਾਡੇ ਕੋਲ? ਫੋਨ ਦਿਖਾਓਗੇ
ਮੇਰੇ ਕੋਲ ਫੋਨ OnePlus ਦਾ ਵੀਰ ਜੀ, CE।
ਇੱਕ ਵਾਰੀ? ਕੈਮਰਾ ਮਾਰ ਕੇ ਮੈਂ ਕਹਿੰਦਾ ਜ਼ਰੂਰ ਫੋਨ ਦਿਖਾ ਦੇ।
ਮੈਂ ਕਵਰ ਖੋਲ੍ਹ ਕੇ ਦਿਖਾਉਣਾ।
ਬਿਲਕੁਲ, ਹਾਂਜੀ, ਬਿਲਕੁਲ।
OnePlus ਦਾ ਹੀ CE, 2 ਸਾਲ ਹੋ ਗਏ ਲਏ ਨੂੰ। ਪਹਿਲਾਂ ਇਸ ਤੋਂ ਪਹਿਲਾਂ ਮੇਰੇ ਕੋਲ ਸੀਗਾ ਜੀ ਇਹ ਜਿਹੜਾ ਦੇ ਕੇ ਗਏ ਸੀਗੇ, ਇਹ ਸੈਮਸੰਗ ਦਾ, ਮੇਰੀ ਮਾਸੀ ਨੇ ਭੇਜਿਆ ਸੀਗਾ, ਉਹ ਲੈ ਚਲਾਇਆ।
ਅੱਛਾ,
ਫਿਰ ਉਸ ਤੋਂ ਪਹਿਲਾਂ ਇਹ ਜਦੋਂ ਗਈ ਇਹਦੇ ਕੋਲ ਸੋਨੀ ਦਾ ਫੋਨ ਹੁੰਦਾ ਸੀ, ਮੈਂ ਉਹ ਚਲਾਇਆ ਜੀ।
ਤੁਹਾਨੂੰ ਉਹਨਾਂ ਨੇ ਤਾਂ ਨਹੀਂ ਕੋਈ ਭੇਜਿਆ ਫੋਨ, Iphone ਜਾਂ ਕੋਈ ਹੋਰ ਕੋਈ ਫੋਨ ਭੇਜਿਆ ਹੋਵੇ?
ਨਹੀਂ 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 ਵੀਰ ਜੀ, ਜੇ ਮੈਨੂੰ ਇੰਨਾ ਕੁਛ ਭੇਜਦੀ ਤਾਂ ਮੈਂ ਅੱਜ ਉਹਦੇ ਕੋਲ ਬੈਠਾ ਹੁੰਦਾ।
ਹੂੰ
ਸਿਰਫ ਉਹ ਤਾਂ ਉਹਦੀਆਂ ਮੇਰੇ 'ਤੇ ਇਲਜ਼ਾਮ ਨੇ ਮੈਂ Iphone ਭੇਜਿਆ।
ਹੂੰ
ਤਾਂ ਜੇ ਉਹ Iphone ਇੰਨਾ ਮੇਰਾ ਪਿਆਰ ਕਰਦੀ ਤਾਂ ਮੇਰੇ ਆਪਦੀ ਮਾਂ ਤੋਂ ਬਾਅਦ ਜਦੋਂ ਮੈਂ SSP ਸਾਹਿਬ ਦੇ ਪੇਸ਼ ਹੋਇਆ, ਉਦੋਂ ਕਿਉਂ ਮੇਰੇ ਪੇਪਰ ਪਲਾਏ?
ਹੂੰ
ਜੇ ਮੈਨੂੰ Iphone ਭੇਜਦੀ ਸੀ, ਮੈਨੂੰ ਪੈਸੇ ਭੇਜਦੀ ਸੀ, ਤਾਂ ਉਹਦੇ ਫਸਟ ਤਾਂ ਮੈਂ ਹੀ ਹੋ ਸਕਦਾ ਸੀ।
ਹੂੰ
ਮੇਰੇ ਤੋਂ 4 ਸਾਲ ਮਿੰਨਤਾਂ ਕਰਾ ਕੇ ਫਸਟ ਆਪਦੇ ਮਾਂ ਔਰ ਬ੍ਰਦਰ ਨੂੰ ਲੈ ਕੇ ਜਾਂਦੀ ਹੈ।
ਹੂੰ।
ਤੇ ਇਹ ਸੋਨੂੰ ਗਿੱਲਾ ਦੇ ਕੋਈ ਸੋਚੋ ਹੀ ਸਮਝੀ ਇਹਨਾਂ ਦੀ ਚਾਲ ਨਹੀਂ ਸੀਗੀ।